ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਤੇ ਤਹਿਸੀਲ ਦੋਸਤੋ ਤਪਾ ਪੈ ਜਾਂਦੀ ਆ। ਕੋਈ ਵੀ ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਵਾਉਣੀ ਹੋਵੇ, ਉਹ ਫ੍ਰੀ ਦੇ ਵਿੱਚ ਬਣਵਾਈ ਜਾਂਦੀ ਹੈ ਬਾਈ ਜੀ। ਜੋ ਅੱਜ ਆਪਾਂ ਵੱਛੀ ਦੀ ਜਾਣਕਾਰੀ ਦੇਣੀ ਆ ਦੋਸਤੋ, ਇਹ ਔਸਰ ਵੱਛੀ ਆ, ਉਮਰ 10 ਮਹੀਨੇ ਆ। ਚੰਗੀ ਮਿਲਕ ਰਿਕਾਰਡ ਵਾਲੀ ਮਾਂ ਦੀ ਵੱਛੀ ਹੈਗੀ। 25 ਤੋਂ 28 ਲੀਟਰ ਦੁੱਧ ਦਿੱਤਾ ਹੋਇਆ ਇਹਦੀ ਮਾਂ ਨੇ, ਜਿੱਥੋਂ ਆਪਾਂ ਪਰਚੇਜ ਕਰੀ ਹੈਗੀ। ਥਣ ਦੋਸਤੋ ਚਾਰੇ ਹੀ ਆ, ਦੇਖੋ, ਕੋਈ ਫੋਟ ਨਹੀਂ, ਕੋਈ ਸੰਗ ਨਹੀਂ। ਚੰਗੇ ਕੱਦ ਕਾਠ ਵਾਲੀ ਆ, ਕੋਈ ਛੋਟੇ ਕੱਦ ਵਾਲੀ ਨਾ ਮੰਨੋ। ਪੂਰੀ ਸਨੱਖ ਪੁਣੇ ਦੇ ਵਿੱਚ ਆ। ਮੁੱਲ ਦੋਸਤੋ 18,000 ਰੁਪਈਆ। 18,000 ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਮੂੰਹ ਪੱਖੋਂ ਵੀ ਦੇਖੋ ਤੇ ਸਨੱਖ ਪੁਣੇ ਦੇ ਵਿੱਚ ਦੋਸਤੋ ਪੂਰੀ ਖੂਬਸੂਰਤ ਹੈ ਜੀ। ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ। ਮੁੱਲ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਵੀ 18,000 ਰੁਪਈਆ ਹੈਗਾ। ਕਿਸੇ ਨੂੰ ਵੀ ਵੱਛੀ ਪਸੰਦ ਹੋਵੇ, ਚੱਲਦੇ ਨੰਬਰ ਤੇ ਸੰਪਰਕ ਕਰ ਲਓ। ਤੋਰਾ ਤੁਹਾਨੂੰ ਆਪਾਂ ਜ਼ਰੂਰ ਚੈੱਕ ਕਰਾਵਾਂਗੇ। 10 ਮਹੀਨਿਆਂ ਦੀ ਦੋਸਤੋ ਇਹਦੀ ਉਮਰ ਹੈਗੀ। ਕਰਮ ਵਾਲੀ 2 ਮਹੀਨਿਆਂ ਤੱਕ ਟੀਕੇ ਦੇ ਬਿਲਕੁਲ ਕਾਬਲ ਆ, ਟੀਕਾ ਲੈ ਲੈਣਾ ਇਹਨੇ। ਚੰਗੀ ਸੰਮੀ ਪਲੀ ਦੀ ਆ, ਕੋਈ ਇਹਨੂੰ ਆਪਾਂ ਲਿੱਸੀ ਫਿੱਕੀ ਵੀ ਨਹੀਂ ਕਹਿ ਸਕਦੇ। ਤੇ ਤੋਰਾ ਇਹਦਾ ਦੋਸਤੋ ਚੈੱਕ ਤੁਸੀਂ ਆਪ ਕਰ ਲੈਣਾ, ਕਰੋ ਤੋਰਾ ਚੈੱਕ। ਉਮਰ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, 10 ਮਹੀਨਿਆਂ ਦੀ ਵੱਛੀ। ਨੰਬਰ ਸਕਰੀਨ ਤੇ ਚੱਲਦਾ। ਮੁੱਲ 18,000 ਰੁਪਈਆ, ਮਾਣ ਤਾਣ ਹੋ ਜਾਊਗਾ ਜੀ। ਧੰਨਵਾਦ, ਜਲਦੀ ਮਿਲਦੇ ਆਪਾਂ ਨੈਕਸਟ ਵੀਡੀਓ ਤੇ ਬਾਈ ਜੀ।